ਮੁੱਕਦੀ ਗੱਲ ਇਹ ਹੈ ਯਾਰ, ਮਾੜੇ ਬੰਦੇ, ਠੀਕ ਹੈ, ਮਾੜਾ ਕੋਈ ਜੇ ਕੋਈ ਸਕੀਮਾਂ ਪਾਉਂਦਾ ਜਾਂ ਸਕੀਮਾਂ ਖੇਡਦਾ, ਉਹਨਾਂ ਦਾ ਥੋੜ੍ਹੇ ਟਾਈਮ ਦਾ ਕੰਮ ਹੀ ਹੁੰਦਾ। ਸਕੀਮ ਨਾਲ ਇੱਕ ਵਾਰੀ ਸਕੀਮ ਤਾਂ ਪੈ ਜਾਂਦੀ ਹੈ, ਮੁੜ ਕੇ ਸਾਰੀ ਜ਼ਿੰਦਗੀ ਫਿਰ ਹਿਸਾਬ ਕਿਤਾਬ ਨਹੀਂ ਆਉਂਦਾ, ਠੀਕ ਹੈ ਨਾ। ਸਕੀਮ ਵਾਲਾ ਬੰਦਾ ਸਿਰਫ ਇੱਕ ਵਾਰੀ ਰੇਜ਼ ਹੋ ਸਕਦਾ ਬਾਈ, ਦੋ ਵਾਰੀ ਨਹੀਂ ਹੋ ਸਕਦਾ। ਜ਼ਿਆਦਾਤਰ ਇੱਥੇ ਮਿਹਨਤ ਦੇ ਸੱਚ ਹੀ ਰਹਿੰਦਾ, ਠੀਕ ਹੈ ਨਾ। ਸੋ ਆਪਾਂ ਨੂੰ ਇਹੀ ਹੁੰਦਾ ਵੀ ਕੋਈ ਨਹੀਂ, ਜੋ ਕੋਈ ਬੋਲਦਾ ਬੋਲਣ ਦਿਓ, ਟਾਈਮ ਆਪ ਹੀ ਦਿਖਾ ਦੂਗਾ ਵੀ ਕੌਣ ਕਿੰਨਾ ਸਹੀ ਹੈ, ਕੌਣ ਕਿੰਨਾ ਗਲਤ ਹੈ। ਤੇ ਮੈਂ ਇਹ ਨਹੀਂ ਸਮਝਦਾ, ਮੈਂ ਇਹ ਜ਼ਰੂਰੀ ਨਹੀਂ ਸਮਝਦਾ ਬਈ ਵੀ ਹਰੇਕ ਗੱਲ ਦਾ ਜਵਾਬ ਬੋਲ ਕੇ ਦਿੱਤਾ ਜਾਵੇ, ਖਾਸ ਕਰਕੇ ਉਹਨਾਂ ਨੂੰ ਵੀ ਜਿਨ੍ਹਾਂ ਦਾ ਕੰਮ ਹੀ ਹੈ ਵੀ ਤੁਹਾਨੂੰ ਕੁਐਸਚਨ ਕਰਨਾ ਵੀ ਹਾਂ ਤੂੰ ਐਂ ਕਰਦਾ, ਤੂੰ ਐਂ ਕਰਤਾ। ਕੋਈ ਰੌਲੇ ਵਾਲੀ ਗੱਲ ਨਹੀਂ ਹੈਗੀ, ਜੋ ਕਿਸੇ ਨੂੰ ਕੋਈ ਕੁਛ ਕਹਿੰਦਾ, ਠੀਕ ਹੈ। ਮੇਰੇ ਨਾਲ ਜਿੰਨੇ ਬੰਦੇ ਵਰਤਦੇ ਆ ਜਾਂ ਨਹੀਂ ਵਰਤਦੇ, ਸਾਰਿਆਂ ਨੂੰ ਪਤਾ ਵੀ ਕਿੱਦਾਂ ਦਾ, ਠੀਕ ਹੈ। ਚੱਲ ਜੇ ਮੈਂ ਹੈਗਾ ਵੀ ਆ ਤਾਂ ਠੀਕ ਆ ਯਾਰ, ਜੇ ਹੈਗਾ ਤਾਂ ਹੈਗਾ, ਗੱਲ ਮੁੱਕੀ, ਠੀਕ ਹੈ ਨਾ। ਵਕਤ ਆਪ ਹੀ ਸਾਰਾ ਕੁਝ ਦੱਸ ਦੂਗਾ ਵੀ ਕੌਣ ਕਿੰਨਾ ਚੰਗਾ ਹੈ, ਕੌਣ ਕਿੰਨਾ ਮਾੜਾ ਹੈ। ਇਹ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਐਕਸਪੀਰੀਅੰਸ ਰੱਖਿਓ। ਜੇ ਕੋਈ ਦੋ ਬੰਦੇ ਟੁੱਟਦੇ ਆ ਜਾਂ ਕੋਈ ਕਿਸੇ ਦੀ ਲੜਾਈ ਹੁੰਦੀ ਆ ਆਪਦੇ ਵਿੱਚ, ਸਿਰਫ ਉਹੀ ਬੰਦਾ ਉੱਪਰ ਨੂੰ ਜਾਂਦਾ ਜਿਹੜਾ ਚੰਗਾ ਹੁੰਦਾ। ਜਿਹੜੇ ਹੋਈ ਘਟੀਆ ਉਹਨਾਂ ਨੇ ਉੱਥੇ ਹੀ ਰਹਿ ਜਾਣਾ ਹੁੰਦਾ, ਠੀਕ ਹੈ ਨਾ। ਤੇ ਇੰਨਾ ਟਾਈਮ ਨਹੀਂ ਹੈਗਾ ਬਾਈ ਵੀ ਭੈਣ ਚੋਦ ਸਾਰਾ ਦਿਨ ਆਹੀ ਕਰੀ ਜਾਈਏ ਅਸੀਂ ਵੀ ਆਹ ਹਾਂ ਜੀ ਉਹਨੇ ਸਾਨੂੰ ਉਹ ਕਹਿਤਾ, ਉਹਨੂੰ ਉਹ ਕਹਿਤਾ। ਵੀਰੇ, ਕੋਈ ਰੌਲੇ ਵਾਲੀ ਗੱਲ ਨਹੀਂ।